ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰੀ ਕਮੇਟੀਆਂ ਦੀਆਂ ਜਿਹੜੀਆਂ ਮੀਟਿੰਗਾਂ ਜਿਹੜੀਆਂ ਨੇ, ਉਹ ਅਸੀਂ ਸ਼ੁਰੂ ਕਰ ਦੇਣੀਆਂ ਔਰ ਜਲਦੀ ਪਾਰਟੀ ਦਾ ਜਿਹੜਾ ਸਾਡਾ ਨਿਸ਼ਾਨ ਹੈ, ਇੱਕ ਸਿੰਬਲ ਜਿਹੜਾ ਹੈ, ਉਹ ਵੀ ਅਸੀਂ ਪ੍ਰਾਪਤ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਅਸੀਂ ਹੋਰ ਵੀ ਜ਼ਿਆਦਾ ਤਨਦੇਹੀ ਦੇ ਨਾਲ ਲੜ ਸਕੀਏ। ਦੂਜੀ ਜਿਹੜੀ ਅਸੀਂ ਵਿਚਾਰ ਕੀਤੀ ਹੈ, ਉਹ ਹੈ ਕੇਂਦਰ ਸਰਕਾਰ ਦੀਆਂ ਧੱਕੇਸ਼ਾਹੀ ਨੀਤੀਆਂ। ਇਹ ਜਿਹੜਾ ਨਵਾਂ ਨਰੇਗਾ ਦੀ ਜਗ੍ਹਾ ਦੇ ਉੱਤੇ ਬਿੱਲ ਲਿਆਂਦਾ ਹੈ, ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਹੈ। ਭਾਵੇਂ ਇਹਦੇ ਵਿੱਚ 100 ਦੀ ਜਗ੍ਹਾ 125 ਦਿਨਾਂ ਦੀ ਗਰੰਟੀ ਦਿੱਤੀ ਗਈ ਹੈ ਕੰਮ ਦੀ, ਪਰ ਕਦੇ 100 ਦਿਨਾਂ ਤੋਂ 100 ਦਿਨ ਕੰਮ ਹੀ ਨਹੀਂ ਮਿਲਿਆ ਪੂਰਾ। ਕਰੋਨਾ ਕਾਲ ਦੇ ਵਿੱਚ ਸਿਰਫ 52 ਦਿਨ ਕੰਮ ਮਿਲਿਆ ਸੀ, ਜਿਹੜਾ ਸਭ ਤੋਂ ਜ਼ਿਆਦਾ ਸੀ। ਤੇ ਜਦੋਂ 100 ਦਿਨ ਹੀ ਕੰਮ ਨਹੀਂ ਦੇ ਸਕੀ ਹੈ ਨਰੇਗਾ ਕਾਨੂੰਨ ਦੇ ਤਹਿਤ ਸਰਕਾਰ ਮਜ਼ਦੂਰਾਂ ਨੂੰ, ਤੇ 125 ਦਿਨ ਕੰਮ ਕਿੱਥੋਂ ਦੇਵੇਗੀ? ਦੂਸਰਾ ਜਿਹੜਾ ਇਹਨਾਂ ਨੇ ਸੂਬੇ ਦੇ ਜਿਹੜੇ ਹੈ ਪਰਸੈਂਟੇਜ ਵਧਾ ਦਿੱਤੀ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਸੂਬਾ ਭਾਰਤ ਦਾ ਇੰਨੀ ਵੱਡੀ ਪਰਸੈਂਟੇਜ ਜਿਹੜਾ ਹੈ ਉਹ ਨਰੇਗਾ ਸਕੀਮ ਤਹਿਤ ਆਪਣੇ ਮਜ਼ਦੂਰਾਂ ਨੂੰ ਦੇ ਸਕਦਾ। ਪੰਜਾਬ ਤਾਂ ਬਿਲਕੁਲ ਹੀ ਨਹੀਂ ਦੇ ਸਕਦਾ। ਇਸ ਲਈ ਇਹ ਮਜ਼ਦੂਰਾਂ ਦੇ ਨਾਲ ਧੋਖਾ ਹੈ, ਮਜ਼ਦੂਰਾਂ ਦੇ ਨਾਲ ਧੱਕਾ ਹੈ। ਔਰ ਕੇਂਦਰ ਸਰਕਾਰ ਨੇ ਇਹ ਜਿਹੜਾ ਬਹੁਸੰਮਤੀ ਦੇ ਬਲ ਦੇ ਉੱਤੇ ਕਾਨੂੰਨ ਜਿਹੜਾ ਹੈ ਉਹ ਪਾਸ ਕੀਤਾ ਹੈ। ਇਹ ਬਿਲਕੁਲ ਉਸੇ ਤਰ੍ਹਾਂ ਦਾ ਕਾਨੂੰਨ ਹੈ ਜਿਵੇਂ ਪਹਿਲਾਂ ਖੇਤੀ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹ ਪਾਸ ਕੀਤੇ ਸੀ। ਇਹਦਾ ਫਾਇਦਾ ਨਹੀਂ ਹੈ, ਬਲਕਿ ਮਜ਼ਦੂਰ ਵਰਗ ਦੇ ਹਿੱਤਾਂ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਹੋਏਗਾ। ਅਸੀਂ ਇਹਦੇ ਤੇ ਵੀ ਚਰਚਾ ਕੀਤੀ ਔਰ ਅਸੀਂ ਇਹਦੀ ਵੀ ਨਿਖੇਧੀ ਕਰਦੇ ਹਾਂ। ਪੰਜਾਬ ਸਰਕਾਰ ਜ਼ਮੀਨਾਂ ਵੇਚਣ ਜਾ ਰਹੀ ਹੈ। ਬਠਿੰਡੇ ਥਰਮਲ ਪਲਾਂਟ ਦੀ ਜ਼ਮੀਨ ਵੇਚਣ ਦਾ ਰੌਲਾ ਪੈ ਰਿਹਾ ਹੈ। ਮੱਤੇਵਾੜ ਦਾ ਜੰਗਲ, ਉੱਥੇ ਸਾਡੇ ਜਿਹੜੇ ਐਸਸੀ ਸਮਾਜ ਦੇ ਭਰਾ ਨੇ, ਵੀਰ ਨੇ, ਉਹਨਾਂ ਕੋਲੇ ਜ਼ਮੀਨਾਂ, ਉਹਨਾਂ ਤੋਂ ਜ਼ਮੀਨਾਂ ਖੋਹ ਕੇ ਤੇ ਕਾਰਪੋਰੇਟਾਂ ਨੂੰ ਜਿਹੜੀਆਂ ਉਹ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ। ਮੋਹਾਲੀ ਦੇ ਵਿੱਚ ਵੀ ਇਹਨਾਂ ਨੇ ਜ਼ਮੀਨਾਂ ਨੂੰ ਜਿਹੜਾ ਹੈ ਉਹ ਵੇਚਣ ਦਾ ਜਿਹੜਾ ਹੈ ਐਕਵਾਇਰ ਕਰਕੇ ਜਿਹੜਾ ਹੈ ਉਹ ਐਲਾਨ ਕੀਤਾ ਪੈਸੇ ਇਕੱਠੇ ਕਰਨ ਦੇ ਲਈ। ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹ ਜਿਹੜਾ ਧੱਕੇ ਦੇ ਨਾਲ ਹੀ ਜ਼ਮੀਨਾਂ ਅਕਵਾਇਰ ਕਰਕੇ ਤੇ ਇੱਥੇ ਜਿਹੜੀਆਂ ਕਲੋਨੀਆਂ ਜਾਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜਾ ਇਹ ਪੰਜਾਬ ਸਰਕਾਰ ਪੈਸਾ ਇਕੱਠਾ ਕਰ ਰਹੀ ਹੈ, ਇਹ ਪੰਜਾਬ ਦੀ ਡੈਮੋਗ੍ਰਾਫੀ ਲਈ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਖਤਰਾ ਹੋਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਹੈ ਪੰਜਾਬੀਆਂ ਨੂੰ ਰਿਹਾਇਸ਼ਾਂ ਦੀ, ਤੇ ਜੇ ਜ਼ਿਆਦਾ ਕਲੋਨੀਆਂ ਬਣਨੀਆਂ ਨੇ, ਜ਼ਿਆਦਾ ਰਿਹਾਇਸ਼ਾਂ ਜਿਹੜੀਆਂ ਬਣਾਈਆਂ ਜਾਂਦੀਆਂ ਨੇ, ਤੇ ਖਤਰਾ ਹੈ ਕਿ ਇਹ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਵਸਾਉਣ ਦੀ ਜਿਹੜੀ ਹੈ ਇਹ ਇੱਕ ਮੰਦਭਾਗੀ ਚਾਲ ਸਾਬਤ ਹੋ ਸਕਦੀ ਹੈ।
ਇਹ ਬਹੁਤ ਵੱਡਾ ਜਿਹੜਾ ਹੈ, ਇਹ ਇਸ ਧੋਖੇ ਤੋਂ ਔਰ ਇਸ ਸਾਜ਼ਿਸ਼ ਤੋਂ ਪੰਜਾਬੀਆਂ ਨੂੰ ਜਿਹੜਾ ਹੈ ਉਹ ਸਾਵਧਾਨ ਹੋਣ ਦੀ ਜ਼ਰੂਰਤ ਹੈ। ਅਸੀਂ ਦੇਖ ਰਹੇ ਹਾਂ ਹਰ ਸ਼ਹਿਰ ਦੇ ਵਿੱਚ ਕਲੋਨੀਆਂ ਬਣ ਰਹੀਆਂ, ਬਹੁਤ ਧੱਕੇ ਜ਼ਬਰਦਸਤ ਕਲੋਨੀਆਂ ਬਣ ਰਹੀਆਂ, ਵੱਡੀਆਂ ਕਲੋਨੀਆਂ ਬਣ ਰਹੀਆਂ, ਲੇਕਿਨ ਡਿਮਾਂਡ ਜਿਹੜੀ ਹੈ ਉਹ ਇੰਨੀ ਜ਼ਿਆਦਾ ਸਾਨੂੰ ਨਜ਼ਰ ਨਹੀਂ ਆਉਂਦੀ। ਤੇ ਜੇ ਰਿਹਾਇਸ਼ਾਂ ਬਣਦੀਆਂ ਨੇ ਤੇ ਫਿਰ ਇੱਥੇ ਹੋ ਸਕਦਾ ਹੈ ਕਿ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਲੋਕਾਂ ਨੂੰ ਵਸਾ ਕੇ ਤੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਤਬਦੀਲ ਕਰਨ ਦੀ ਵੱਡੀ ਜਿਹੜੀ ਹੈ ਇਹ ਇੱਕ ਸਾਜ਼ਿਸ਼ ਹੋਵੇ। ਇਹ ਸਾਰੀਆਂ ਗੱਲਾਂ ਦੇ ਉੱਤੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਬੈਠੀ ਹੈ, ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਉਹ ਚਰਚਾ ਕੀਤੀ ਹੈ।
ਬਿਜਲੀ ਸੁਧਾਰ।
ਤੇ ਬਿਜਲੀ ਬਿੱਲ, ਹੁਣ ਦੇਖੋ ਖੇਤੀ ਸਟੇਟ ਸਬਜੈਕਟ ਹੈ, ਐਜੂਕੇਸ਼ਨ ਸਟੇਟ ਸਬਜੈਕਟ ਹੈ, ਇਲੈਕਟ੍ਰਿਸਿਟੀ ਸਟੇਟ ਸਬਜੈਕਟ ਹੈ, ਲੇਕਿਨ ਕੇਂਦਰ ਸਰਕਾਰ ਜਿਹੜਾ ਹੁਣ ਇਲੈਕਟ੍ਰਿਸਿਟੀ ਦੇ ਉੱਤੇ ਕਾਨੂੰਨ ਲਿਆ ਰਹੀ ਹੈ ਔਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਹੀ ਖਾਮੋਸ਼ ਹੈ। ਉਹ ਜਿਹੜਾ ਇਸ ਬਿੱਲ ਦਾ ਜਿਹੜਾ ਵਿਰੋਧ ਹੀ ਨਹੀਂ ਕਰ ਰਹੀ, ਇਲੈਕਟ੍ਰਿਸਿਟੀ ਬਿੱਲ ਦਾ ਵਿਰੋਧ ਹੀ ਨਹੀਂ ਕਰ ਰਹੀ ਹੈ, ਸਗੋਂ ਖਾਮੋਸ਼ ਰਹਿ ਕੇ, ਚੁੱਪ ਰਹਿ ਕੇ ਮੈਨੂੰ ਲੱਗਦਾ ਕਿ ਸਰਕਾਰ ਵੱਲੋਂ ਇਲੈਕਟ੍ਰਿਸਿਟੀ ਬਿੱਲ ਜਿਹੜਾ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰ ਰਹੀ ਹੈ। ਇਹ ਬਹੁਤ ਵੱਡੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਨੇ ਜਿਹੜੇ ਸਰਕਾਰਾਂ ਜਿਹੜੀਆਂ ਨੇ ਉਹ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਲੋਕਾਂ ਲਈ, ਤੇ ਪੰਜਾਬੀਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ। ਔਰ ਇਹ ਜਿਹੜੇ ਮੁੱਦੇ ਨੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ, ਜਿਉਂ ਹੀ ਸ਼ਹੀਦੀ ਦਿਹਾੜੇ ਖਤਮ ਹੁੰਦੇ ਆ ਅਸੀਂ ਇਹ ਸਾਰੇ ਮੁੱਦੇ ਜਿਹੜੇ ਆ ਇਹ ਆਮ ਲੋਕਾਂ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਜਿਹੜਾ ਹੈ ਉਹ ਲੈ ਕੇ ਜਾਵਾਂਗੇ। ਤੇ ਪਾਰਟੀ ਦਾ ਜਿਹੜਾ ਸਾਡਾ ਢਾਂਚਾ ਹੈ ਤੇ ਇਹ ਤਕਰੀਬਨ ਕੰਪਲੀਟ ਹੋ ਗਿਆ ਔਰ ਇਹਨੂੰ ਹੁਣ ਐਕਟਿਵ ਜਿਹੜਾ ਹੈ ਉਹ ਬੜੀ ਤੇਜ਼ੀ ਦੇ ਨਾਲ ਕੀਤਾ ਜਾਏਗਾ।
ਐਸਜੀਪੀਸੀ ਚੋਣਾਂ।
ਐਸਜੀਪੀਸੀ ਚੋਣਾਂ ਹੈ, ਉਹਦੇ ਵਿੱਚ ਵੀ ਜਿਹੜਾ ਹੈ ਤੁਸੀਂ ਦੇਖਦੇ ਹੋ ਡਿਲੇ ਹੋ ਰਿਹਾ। ਫਾਇਦਾ ਕਿਹਨੂੰ ਹੋ ਰਿਹਾ? ਸਥਾਪਿਤ ਧਿਰ ਨੂੰ ਹੋ ਰਿਹਾ। ਤੇ ਸਥਾਪਿਤ ਧਿਰ ਕਿਹੜੀ ਹੈ? ਸਥਾਪਿਤ ਧਿਰ ਭਗੌੜੇ ਦਲ ਦੀ ਹੈ। ਤਾਂ ਇੱਥੋਂ ਜਾਪਦਾ ਹੈ ਕਿ ਕੇਂਦਰ ਸਰਕਾਰ ਤੇ ਇਹ ਭਗੌੜਾ ਦਲ ਜਿਹੜਾ ਸਥਾਪਿਤ ਧਿਰ ਹੈ, ਇਹ ਇੱਕ ਸੁਰਤਾ ਦੇ ਨਾਲ ਜਿਹੜਾ ਹੈ ਉਹ ਕੰਮ ਕਰ ਰਿਹਾ ਔਰ ਸਿੱਖ ਸੰਸਥਾਵਾਂ ਤੇ ਕਬਜ਼ਾ ਜਮਾ ਕੇ ਸਿੱਖ ਸੰਸਥਾਵਾਂ ਦੇ ਮਲਾਲ ਨੂੰ ਖਤਮ ਕੀਤਾ ਜਾ ਰਿਹਾ, ਪਰੰਪਰਾਵਾਂ ਨੂੰ ਖਤਮ ਕੀਤਾ ਜਾ ਰਿਹਾ। ਇਹ ਸਾਰੀਆਂ ਜਿਹੜੀਆਂ ਅੱਜ ਸਾਡੀ ਲੀਡਰਸ਼ਿਪ ਦੇ ਨਾਲ ਜਿਹੜੀਆਂ ਇਹਨਾਂ ਮਸਲਿਆਂ ਦੇ ਉੱਤੇ ਵਿਚਾਰਾਂ ਹੋਈਆਂ। ਅਸੀਂ ਇਸ ਬਿੱਲ ਦਾ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਪੱਧਰ ਦੇ ਉੱਤੇ ਇਹਦਾ ਪ੍ਰਚਾਰ ਕਰਾਂਗੇ ਕਿ ਇਹ ਸਰਾਸਰ ਜਿਹੜਾ ਹੈ ਇਹ ਮਜ਼ਦੂਰ ਵਰਗ ਦੇ ਨਾਲ ਜਿਹੜੇ ਨਰੇਗਾ ਤਹਿਤ ਕੰਮ ਕਰਦੇ ਨੇ ਉਹਨਾਂ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਧੱਕਾ ਹੈ, ਉਹਨਾਂ ਦੇ ਹੱਕਾਂ ਤੇ ਡਾਕਾ ਵੱਜਣ ਜਾ ਰਿਹਾ ਜੀ। ਨਹੀਂ, ਮਨਪ੍ਰੀਤ ਸਿੰਘ ਇਯਾਲੀ ਬਾਰੇ ਤਾਂ ਕੋਈ ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚ ਹੀ ਉਹਨਾਂ ਨੇ ਭਰਤੀ ਕੀਤੀ ਹੈ, ਬਹੁਤ ਅੱਛਾ ਕੰਮ ਕੀਤਾ ਹੈ, ਬਹੁਤ ਅੱਛੇ ਐਫਰਟਸ ਕੀਤੇ ਨੇ। ਉਹਨਾਂ ਨੇ ਭਰਤੀ ਪ੍ਰਕਿਰਿਆ ਨੂੰ ਪੂਰਾ ਕੀਤਾ ਹੈ। ਭਰਤੀ ਪ੍ਰਕਿਰਿਆ ਨੂੰ ਪੂਰਾ ਕਰਕੇ ਉਹਨਾਂ ਨੇ ਇਜਲਾਸ ਜਿਹੜਾ ਹੈ ਪੰਜ ਮੈਂਬਰੀ ਭਰਤੀ ਕਮੇਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਨੇ ਇਜਲਾਸ ਦਾ ਜਿਹੜਾ ਪ੍ਰਬੰਧ ਕੀਤਾ ਹੈ ਔਰ ਉਹਦੇ ਵਿੱਚ ਪ੍ਰਧਾਨ ਦੀ ਚੋਣ ਕਰਵਾਈ ਹੈ ਤੇ ਉਹਨਾਂ ਦਾ ਜਿਹੜਾ ਕੀਤੇ ਹੋਏ ਕੰਮ ਜਿਹੜੇ ਨੇ ਉਹ ਸ਼ਲਾਘਾਯੋਗ। ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਚੋਣਾਂ ਦੇ ਦੌਰਾਨ, ਕਾਫੀ ਕੈਂਡੀਡੇਟ ਜਿਹੜੇ ਉਹਨਾਂ ਦੇ ਜਿੱਤੇ ਨੇ ਜੀ ਔਰ ਚੰਗਾ ਕੰਮ ਕੀਤਾ ਜੀ।
ਉਹ ਕੋਈ ਗੱਲ ਨਹੀਂ, ਅਸੀਂ ਇਸ ਤਰ੍ਹਾਂ ਤਾਂ ਸਾਰੇ ਹੀ ਹੈ, ਪਰ ਉਹ ਸਾਰੇ ਅਸੀਂ ਇਕੱਠੇ ਹੀ ਹਾਂ, ਕੋਈ ਇੱਦਾਂ ਦੀ ਗੱਲ ਨਹੀਂ।
ਸਾਰੇ ਆਜ਼ਾਦ ਸੀ, ਸਾਰੇ ਆਜ਼ਾਦ, ਸਾਡੇ ਵੀ ਆਜ਼ਾਦ, ਸਾਡੇ ਵੀ ਆਜ਼ਾਦ ਜਿੱਤੇ ਆ।
ਦੇਖੋ, ਇਜਲਾਸ ਜਿਹੜਾ ਹੈਗਾ ਬੁਲਾਇਆ ਚੰਗੀ ਗੱਲ ਹੈ, ਲੇਕਿਨ ਇਜਲਾਸ ਦੇ ਵਿੱਚ ਠੋਸ ਫੈਸਲਾ ਵੀ ਲੈਣਾ ਚਾਹੀਦਾ ਹੈ। ਇਸ ਬਿੱਲ ਦੇ ਖਿਲਾਫ ਸਖਤ ਸਟੈਂਡ ਜਿਹੜਾ ਪੰਜਾਬ ਸਰਕਾਰ ਨੂੰ ਲੈਣਾ ਚਾਹੀਦਾ। ਫਿਲਹਾਲ ਅਸੀਂ ਜਿਹੜਾ ਹੈਗਾ ਆਪਣਾ ਪਾਰਟੀ ਰਜਿਸਟ੍ਰੇਸ਼ਨ ਕਰਾ ਰਹੇ ਹਾਂ। ਪਾਰਟੀ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਅਸੀਂ ਚੋਣ ਨਿਸ਼ਾਨ ਪ੍ਰਾਪਤ ਕਰਾਂਗੇ ਤੇ ਫਿਰ ਅਸੀਂ ਇਹਨਾਂ ਦੇ ਉੱਤੇ ਵੀ ਕਲੇਮ ਪਾਵਾਂਗੇ।
ਪਾਰਟੀ ਦਾ ਕੀ ਨਾਮ ਰੱਖ ਰਹੇ ਹੋ? ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੀ ਚੱਲੇਗਾ ਨਾਮ?
ਉਹ ਅਸੀਂ ਦੇਖੋ ਤਿੰਨ ਨਾਮ ਦੇਣੇ ਹੁੰਦੇ ਆ, ਉਹ ਸਾਡੀ ਲੀਡਰਸ਼ਿਪ ਨੇ ਜਿਹੜਾ ਵਿਚਾਰ ਕਰਕੇ ਤਿੰਨ ਨਾਮ ਜਿਹੜੇ ਆ ਉਹ ਭੇਜ ਦਿੱਤੇ ਆ, ਜਿਹੜਾ ਵੀ ਪ੍ਰਵਾਨ ਹੋਊਗਾ ਠੀਕ ਹੈ।
ਕਿਹੜੇ ਕਿਹੜੇ ਨਾਮ ਭੇਜੇ ਤੁਸੀਂ, ਕਿਹੜੇ ਕਿਹੜੇ ਨਾਮਾਂ
ਉਹ ਆਉਣ ਵਾਲੇ ਸਮੇਂ ਦੱਸਦਾ।
ਇਲੈਕਸ਼ਨ ਕਮਿਸ਼ਨ ਕੋਲ ਜਾਣੇ, ਹਾਲੇ ਦੱਸ ਨਹੀਂ ਸਕਦੇ।
ਹਾਂਜੀ, ਇਲੈਕਸ਼ਨ ਕਮਿਸ਼ਨ ਕੋਲੇ ਜਾਣੇ, ਜੇ
ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗੇ।
ਟਾਈਮ ਦੱਸੇ ਆ।
ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਬੁਲਾਇਆ ਜਾਂਦਾ, ਜਦੋਂ ਜ਼ਰੂਰਤ ਹੋਈ ਤਾਂ ਬੁਲਾਵਾਂਗੇ।
ਤੁਸੀਂ ਇਹ ਦੱਸਿਆ ਵੀ ਅੱਗੇ ਦੋ ਕਾਰਨ ਸੀ, ਇੱਕ ਹੜ੍ਹਾਂ ਦਾ ਤੇ ਇੱਕ ਇਲੈਕਸ਼ਨਾਂ ਦਾ, ਇਸ ਕਰਕੇ ਉਹ ਆਪਾਂ ਨਹੀਂ ਕਰ ਸਕਦੇ।
ਹਾਂਜੀ, ਹੁਣ ਜਦੋਂ ਪਾਰਟੀ ਦੀ ਲੀਡਰਸ਼ਿਪ ਮਹਿਸੂਸ ਕਰੂਗੀ ਕਿ ਇਜਲਾਸ ਬੁਲਾ ਕੇ ਡੈਲੀਗੇਟਸ ਨੂੰ ਐਕਟਿਵ ਕਰਨਾ ਚਾਹੀਦਾ ਤੇ ਜ਼ਰੂਰ ਬੁਲਾਵਾਂਗੇ। ਅਸੀਂ ਕਾਫੀ ਡਿਸਟ੍ਰੀਬਿਊਟ ਕਰ ਚੁੱਕੇ ਹਾਂ, ਗ੍ਰੰਥੀ ਸਿੰਘਾਂ ਨੂੰ ਅਸੀਂ 5-5 ਹਜ਼ਾਰ ਦੇ ਹਿਸਾਬ ਨਾਲ 6 ਮਹੀਨੇ ਦੇ ਕਾਫੀ ਪੈਸੇ ਦੇ ਚੁੱਕੇ ਹਾਂ।
ਕੋਈ ਹੁਣ ਤੱਕ ਦਾ ਅੰਕੜਾ ਹੈਗਾ ਕਿ ਓਵਰਆਲ ਅੰਦਾਜ਼ਾ ਜਾਂ ਹੋਊ ਕਿ 4-5 ਕਰੋੜ, 10 ਕਰੋੜ?
ਨਹੀਂ, ਅੰਕੜੇ ਤਾਂ ਨਹੀਂ ਹੈ ਸਾਡੇ ਕੋਲੇ, ਅੰਕੜੇ ਤਾਂ ਨਹੀਂ ਹੈ, ਲੇਕਿਨ ਕਾਫੀ ਪੈਸੇ ਅਸੀਂ ਦੇ ਚੁੱਕੇ ਹਾਂ। ਉਹ ਇੰਨੇ ਤਾਂ ਨਹੀਂ ਗੇ, ਸੰਗਰੂਰ ਜ਼ਿਆਦਾ, ਸੰਗਰੂਰ ਪਟਿਆਲਾ ਦੇ ਵਿੱਚ ਜ਼ਿਆਦਾ ਨੇ।
ਤੁਹਾਨੂੰ ਇੰਨਾ ਇਹੀ ਦੱਸ ਸਕਦੇ ਹਾਂ ਜੀ।
ਪਟਿਆਲਾ ਸਾਰੇ
ਜਿਹੜੇ ਆਜ਼ਾਦ ਖੜੇ ਜੀ,
ਸਾਰੇ
ਮਾਨ ਸਾਹਿਬ ਵੀ ਜਿੱਤੇ ਨੇ।
ਆਜ਼ਾਦ।
ਆਜ਼ਾਦ ਹੀ ਜਿੱਤੇ ਨੇ
ਆਜ਼ਾਦ ਤੌਰ ਤੇ ਸਾਰੇ ਹੀ ਹੋਏ
147 ਦੇ ਕਰੀਬ ਪੰਜਾਬ ਭਰ ਚ ਆਜ਼ਾਦ ਉਮੀਦਵਾਰ ਜਿੱਤੇ ਨੇ,
ਜਿਹੜੇ ਆਜ਼ਾਦ ਜਿੱਤੇ ਨੇ, ਸਾਰੀ ਸਪੋਰਟ।
ਸਾਰੇ ਹੀ।
ਸਾਰੇ ਆਜ਼ਾਦ।
ਪ੍ਰਧਾਨ ਜੀ, ਤੁਹਾਡੇ ਤੱਕ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਤਾਂ ਡੈਮੋਕ੍ਰੈਟਿਕ ਸਿਸਟਮ ਜਿਹੜਾ ਪਾਰਟੀ ਦੇ ਅੰਦਰ ਉਹੀ ਲਾਗੂ ਕਰ ਰਹੇ।
ਤੁਹਾਡੇ ਤੱਕ ਉਹ ਚਿੱਠੀ ਪੁੱਜੀ ਹੈ ਜਾਂ ਕੋਈ ਉਸ ਤੇ ਕੋਈ ਐਕਸ਼ਨ ਵਗੈਰਾ ਕੋਈ?
ਨਹੀਂ, ਮੇਰੇ ਤੱਕ ਨਹੀਂ ਪੁੱਜੀ ਜੀ, ਮੇਰੇ ਕੋਲ ਚਿੱਠੀ ਨਹੀਂ ਆਈ ਜੀ, ਮੇਰੇ ਕੋਲ ਚਿੱਠੀ ਨਹੀਂ ਹੈ ਜੀ।
ਨਹੀਂ, ਕੋਈ ਗੱਲ ਹੀ ਨਹੀਂ, ਕੰਪਲੀਟ ਨਹੀਂ ਕੋਈ ਆਈ।
ਠੀਕ ਹੈ ਜੀ।
ਇੱਕ ਅਕਾਲੀ।
ਕਿ ਝੂਠ ਨਾ ਮਾਰਿਆ ਕਰੋ। ਵੇਖੋ, ਇੱਕ ਬੰਨੇ ਤੁਸੀਂ ਬਹੁਤ ਕਹਿੰਦੇ ਹੋ ਕਿ ਅਸੀਂ ਰੱਬ ਨੂੰ ਮੰਨਦੇ ਆ, ਇੱਕ ਬੰਨੇ ਝੂਠ ਨਾ ਮਾਰਿਆ ਕਰੋ। ਸਭ ਤੋਂ ਪਹਿਲਾਂ ਉਹਨਾਂ ਨੇ ਗੱਲ ਕੀਤੀ ਕਿ ਜੀ ਇੱਕ ਤੇ ਜਿਹੜੇ ਉਹ ਝਗੜੇ ਦੀ ਗੱਲ ਕਰਦੇ ਆ, ਜੋਬਨ ਸਿੰਘ ਨੂੰ ਫੜ ਕੇ ਅੰਦਰ ਦੇਤਾ ਜੀ, ਉਹ ਅਬਦਾਲੀ ਪਿੰਡ ਕਹੀ ਜਾਂਦੇ ਸ਼ਾਇਦ, ਉਹ ਕਿਉਂਕਿ ਚਲੋ ਉਹ ਵਿਚਾਰੇ ਇਦਾਂ ਹੀ ਐਮਐਲਏ ਬਣ ਗਏ, ਉਹਨਾਂ ਨੂੰ ਪਿੰਡਾਂ ਦਾ ਨਾਂ ਨਹੀਂ ਪਤਾ। ਉਹ ਆਬਾਦੀ ਵਰਪਾਲ ਪਿੰਡ ਆ, ਅਬਦਾਲੀ ਪਿੰਡ ਨਹੀਂ ਗਾ ਐਮਐਲਏ ਸਾਹਿਬ। ਦੂਜੀ ਗੱਲ, ਜੇ ਤੁਸੀਂ ਕਹੋ ਨਾ, ਉਹ ਪਰਚਾ FIR number 111 12/9/25 ਦਾ 307 ਦਾ ਪਰਚਾ ਆ। ਤੁਸੀਂ ਲੋਕਾਂ ਨੂੰ ਕਹਿਤਾ ਜੀ ਉਹਨੂੰ ਬੰਦੇ ਤੇ ਪਰਚਾ ਪਾ ਕੇ ਇਲੈਕਸ਼ਨਾਂ ਦਾ ਕਰਕੇ ਅੰਦਰ ਦਿੱਤਾ। ਅਬ ਬਹੁਤ ਬੁਰੀ ਉਹਦੀ ਬੰਦੇ ਦੀ ਹਾਲਤ ਕੀਤੀ, ਤੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਪਨਾਹ ਦੇ ਰਹੇ ਹੋ, ਇਹੋ ਜਿਹੇ ਬੰਦਿਆਂ ਨੂੰ ਸ਼ਾਬਾਸ਼ ਦੇ ਰਹੇ ਹੋ। ਇਹਨਾਂ ਤੇ 307 ਦਾ ਪਰਚਾ ਨਹੀਂ ਹੋਊਗਾ ਤੇ ਹੋਰ ਕੀ ਹੋਊਗਾ? ਔਰ ਪਰਚਾ ਹੋਇਆ 12/9/25 ਦਾ, ਇਹ ਕੋਈ ਲੇਟੈਸਟ ਪਰਚਾ ਨਹੀਂ, ਇਹ ਪੁਲਿਸ ਤੋਂ ਭੱਜਿਆ ਹੋਇਆ ਸੀ। ਤੇ ਤੁਹਾਡੀ ਸ਼ਰਨ ਦੇ ਤਹਿਤ ਇਹ ਮੈਨੂੰ ਪਤਾ ਲੱਗਾ ਕਿ ਕਿਸੇ ਸਰਾਂ ਦੇ ਵਿੱਚ ਰਹਿ ਰਿਹਾ ਸੀ। ਇਹ ਵੀ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਰਨੈਲ ਮੁਲਾਜ਼ਮ ਆ ਤੁਹਾਡਾ ਇਹ, ਮਤਲਬ ਤੁਹਾਡਾ ਜਿਹੜਾ ਜਰਨੈਲ ਆ ਨਾ, ਇਹ ਵੀ ਉੱਥੋਂ ਦਾ ਮੁਲਾਜ਼ਮ ਆ। ਸੋ ਮੈਂ ਇੱਕ ਗੱਲ ਕਹਿ ਦਵਾਂ, ਮੈਂ ਇਹੋ ਬਦਮਾਸ਼ੀ ਖਤਮ ਕਰਨ ਵਾਸਤੇ ਇਸ ਹਲਕੇ ਦੇ ਵਾਗਡੋਰ ਸਾਂਭੀ ਹੈ।
ਔਰ ਦੂਜੀ ਗੱਲ, ਜਿੱਦਣ ਇਹਨੇ ਚੰਦ ਚਾੜ੍ਹਿਆ, ਉਹ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ, ਉਹ ਲੰਗਰ ਵਰਤਾ ਰਹੇ ਸੀ। ਉਹਨਾਂ ਨੇ ਪਿੰਡ ਦੇ ਬਾਹਰ ਗੁਰੂ ਕਾ ਲੰਗਰ ਲਾਇਆ ਸੀ ਤੇ ਇਹ ਲੰਗਰ ਦੇ ਵਿੱਚ ਜਾ ਕੇ ਤੁਹਾਡੇ ਇਸ ਜਰਨੈਲ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਤੁਸੀਂ ਇਸ ਗੱਲਾਂ ਨੂੰ ਚੰਗਾ ਸਮਝਦੇ ਹੋ? ਤੁਸੀਂ ਠੀਕ ਸਮਝਦੇ ਹੋ ਕਿ ਗੱਲ ਬਹੁਤ ਵਧੀਆ ਹੋਈ ਆ? ਆਪਦੇ ਨਾ ਥੋੜ੍ਹਾ ਜਿਹਾ ਕਿਤੇ ਸੋਚ ਕੇ ਇਹ ਵਿਚਾਰ ਕਰਿਓ, ਸੋਚਿਓ ਕਿ ਇਹ ਗੱਲ, ਜੇ ਮੇਰੀ ਗੱਲ 'ਚ ਇੱਕ ਰਤਾ ਭਰ ਵੀ ਝੂਠ ਹੋਵੇ ਤੇ ਮੈਂ ਸਾਰੀ ਜ਼ਿੰਦਗੀ ਲਈ ਪੋਲਿਟਿਕਸ ਛੱਡ ਕੇ ਘਰ ਬਹਿ ਜਾਵਾਂਗਾ। ਤੁਸੀਂ ਨਾ ਝੂਠ ਮਾਰਨ ਦਾ ਨਾ ਬਹੁਤ ਵੱਡਾ ਜੁੰਮਾ ਚੁੱਕ ਲਿਆ ਲੋਕਾਂ ਨੇ। ਤੁਸੀਂ ਕਦੀ ਹਾਰ ਨਹੀਂ ਵੇਖੀ ਅਸਲ 'ਚ ਨਾ, ਤੁਹਾਨੂੰ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ, ਕਿਉਂਕਿ ਤੁਸੀਂ ਹਮੇਸ਼ਾ ਹੀ ਜਿੱਤ 'ਚ ਹੀ ਆਏ। ਤੇ ਅੱਜ ਜਿਹੜਾ ਤੁਹਾਡਾ ਅੰਦਰ ਜਾਣਾ ਨਾ, ਇਹ ਵੀ ਤੁਹਾਡੀ ਹਾਰ ਦਾ ਕਰਕੇ ਕਿ ਤੁਸੀਂ ਬੁਖਲਾ ਜ਼ਿਆਦੇ ਗਏ, ਓਵਰ ਗੱਲਾਂ ਕਰਨ ਲੱਗ ਪਏ, ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਇਹਨਾਂ ਚੀਜ਼ਾਂ ਨੂੰ ਆਪਾਂ ਝੂਠ ਨਾ ਮਾਰਿਆ ਹੁੰਦਾ ਤੇ ਅੱਜ ਇਹ ਗੱਲ ਨਾ ਸ਼ਾਇਦ ਵਾਪਰਦੀ। ਦੂਜੀ ਗੱਲ, ਤੁਸੀਂ ਕਿਹਾ ਜੀ ਮੈਂ ਪੁਲਿਸ ਦਾ ਧੰਨਵਾਦ ਕਰਦੀ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਵੀ ਕੇਸ ਦੱਸ ਦਿਓ ਜਿੱਥੇ ਪੁਲਿਸ ਨੇ ਕੋਈ ਜ਼ਿਆਦਾ ਕੋਈ ਧੱਕੇਸ਼ਾਹੀ ਕੀਤੀ ਹੋਵੇ। ਤੁਸੀਂ ਤਿੰਨ ਬਲਾਕ ਸੰਮਤੀ ਜਿੱਤੇ ਹੋ, ਇੱਕ ਕਾਂਗਰਸ ਜਿੱਤੀ ਹੈ। ਮੈਂ ਕਿੱਥੇ ਪੁਲਿਸ ਭੇਜੀ ਹੈ ਜੀ? ਦੱਸੋ ਕਿ ਇੱਥੇ ਤੁਸੀਂ ਪੁਲਿਸ ਭੇਜੀ। ਹਾਂ, ਝਗੜਾ ਕਿਤੇ ਨਾ ਕਿਤੇ ਹੋ ਗਿਆ ਇੱਕੇ ਪਿੰਡ 'ਚ, ਉਹ ਵੀ ਤਲਵੰਡੀ ਦਸੰਧਾ ਸਿੰਘ। ਤੇ ਉਹ ਝਗੜੇ ਆਮ ਨਾਰਮਲ ਤੁਹਾਡੇ ਵੇਲੇ ਨਹੀਂ ਹੁੰਦੇ ਰਹੇ? ਤੁਸੀਂ ਕੀ ਕੁਝ ਕਰਦੇ? ਤੁਹਾਡੇ ਵੇਲੇ ਤੇ ਜੋ ਕੁਝ ਹੁੰਦਾ ਰਿਹਾ, ਚਲੋ ਮੈਂ ਉਹ ਵੀ ਗੱਲਾਂ ਕਿਤੇ ਫੇਰ ਵੀਡੀਓ ਲੰਮੀ ਹੋ ਜਾਣੀ ਹੈ, ਖੁੱਲ੍ਹ ਕੇ ਕਰਾਂਗਾ। ਤੇ ਜੇ ਤੁਸੀਂ ਕਹਿੰਦੇ ਹੋ ਨਾ ਪੁਲਿਸ ਦਾ ਧੰਨਵਾਦ ਕਰੋ, ਤੇ ਤੁਸੀਂ ਜੈਂਤੀਪੁਰੀਆਂ ਦਾ ਧੰਨਵਾਦ ਕਰੋ, ਜਿਹੜੀ ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤ ਗਈ, ਉਹਨਾਂ ਦੇ ਪਿੰਡੋਂ ਜਿੱਤੀ ਆ। ਮੈਂ ਉਹਨਾਂ ਬੰਦਿਆਂ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ, ਉਹ ਜਾ ਕੇ ਬਟਾਲੇ 'ਚ ਕਾਂਗਰਸ ਦੀ ਟਿਕਟ ਮੰਗ ਰਹੇ ਆ, ਇੱਥੇ ਅਕਾਲੀ ਦਲ ਨੂੰ 568 ਵੋਟਾਂ ਪਾ ਤੀਆਂ। 568 ਵੋਟਾਂ ਅਕਾਲੀ ਦਲ ਨੂੰ ਪਈਆਂ ਉਸ ਪਿੰਡ ਦੇ ਵਿੱਚੋਂ, ਕਾਂਗਰਸ ਨੂੰ ਇੱਕ ਵੀ ਨਹੀਂ ਪਈ। ਇਹ ਬੰਦਿਆਂ ਨੂੰ ਪੁੱਛੋ ਪਹਿਲਾਂ। ਮੈਂ ਤੇ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਇੱਕ ਚੰਦ ਪੈਸਿਆਂ ਦੀ ਖਾਤਰੋਂ, ਫਿਰ ਬੀਬੀ ਸਿੱਧੂ ਦੀ ਗੱਲ ਸੱਚੀ ਹੈ ਨਾ ਕਿ ਜਿਹਨੂੰ ਇਹ ਪੈਸੇ ਵਾਲੇ ਆ 2, 4, 5 ਲੱਖ ਰੁਪਈਆ ਦੇ ਆਉਂਦੇ ਆ, ਉਹ ਆਂਹਦੇ ਕੋਈ ਗੱਲ ਨਹੀਂ। ਗੱਲ ਤਾਂ ਫਿਰ ਪੈਸੇ ਦੀ ਹੋ ਗਈ, ਫਿਰ ਪਾਰਟੀ ਦੀ ਤੇ ਗੱਲ ਨਹੀਂ ਹੋ ਗਈ। ਸੁੱਖੀ ਰੰਧਾਵਾ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਇਹ ਗੱਲ ਦਾ ਕਰੋ ਨਿਰੀਖਣ, ਚੈੱਕ ਕਰਾਓ ਇਹਨਾਂ ਦਾ ਬੂਥ, ਜੈਂਤੀਪੁਰ ਪਿੰਡ ਦਾ ਬੂਥ ਚੈੱਕ ਕਰਾਓ, 568 ਵੋਟਾਂ ਅਕਾਲੀ ਦਲ ਨੂੰ ਕਿੱਦਾਂ ਪੈ ਗਈਆਂ ਉੱਥੋਂ? ਇਹਨਾਂ ਨੇ ਪਵਾਈਆਂ। ਕਾਂਗਰਸ ਨੂੰ ਕਿੱਥੇ ਗਈਆਂ ਜੀ? ਉੱਥੇ ਕਾਂਗਰਸ ਦਾ, ਫਿਰ ਕਾਂਗਰਸ ਨੂੰ ਵੋਟ ਕਿੱਥੋਂ ਪਈ ਜੀ? ਤੇ ਮੈਡਮ, ਤੁਹਾਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ, ਜਿਹੜੀਆਂ ਤੁਸੀਂ ਜਿੱਤ ਗਏ ਜੇ ਨਾ ਤਿੰਨ, ਉਹ ਕਾਂਗਰਸ ਹੀ ਜਿਤਾ ਗਈ ਆ। ਟਾਹਲੀ ਸਾਹਿਬ ਵਾਲੀ ਸੀਟ ਤੁਸੀਂ ਜਿੰਨੀਆਂ ਕਿਤੇ ਜਿੱਤੇ ਜੇ, ਤੇ ਤੁਸੀਂ ਉਹ ਕਾਜੀਕੋਟ ਪਿੰਡ ਵੇਖ ਲਓ, ਉੱਥੇ ਤੁਹਾਡਾ ਬੂਥ ਹੀ ਨਹੀਂ ਲੱਗਣਾ ਅਕਾਲੀ ਦਲ ਦਾ। ਤੇ ਤੁਹਾਡੇ ਉਹ ਆਪਣੇ, ਚਲੋ ਸਾਡਾ ਵੀ ਉਹ ਭਰਾ ਹੀ ਇਸ ਦੁਨੀਆ ਤੇ ਨਹੀਂ ਰਿਹਾ, ਸਤਨਾਮ ਸਿੰਘ, ਉਹਦੇ ਪਰਿਵਾਰ ਨੇ ਬੂਥ ਲਾਇਆ ਭਗਵੰਤ ਸਿੰਘ ਸਿਆਲਕੇ ਦੇ ਕਹਿਣ ਤੇ, ਤੇ ਉੱਥੋਂ ਤੁਹਾਨੂੰ ਵੋਟਾਂ ਪੈ ਗਈਆਂ ਤੇ ਤੁਸੀਂ ਜਿੱਤ ਗਏ, ਕਾਂਗਰਸ ਦੀਆਂ ਵੋਟਾਂ ਪੈ ਗਈਆਂ। ਤੇ ਨਹੀਂ ਤਾਂ ਤੁਸੀਂ ਉਹ ਵੀ ਨਹੀਂ ਜਿੱਤਦੇ। ਤੇ ਸਾਡੇ ਤੇ ਕਾਹਦਾ ਗੁੱਸਾ ਕਰੀ ਜਾਂਦੇ? ਚਲੋ ਇਹ ਤੇ ਲੋਕਾਂ ਨੇ ਵੋਟਾਂ ਪਾਈਆਂ। ਤੀਜੀ ਗੱਲ, ਇੱਕ ਮੇਰਾ ਵੀਰ ਆ ਜਿਹੜਾ ਸਾਡਾ ਤਰਸਿੱਕੇ ਜ਼ੋਨ ਤੋਂ ਹਾਰਿਆ, ਨਿੱਬਰਵਿੰਡ ਤੋਂ ਗਾਂਧੀ, ਉਹ ਕਹੀ ਜਾਂਦਾ ਬੜਾ ਧੱਕਾ ਹੋ ਗਿਆ ਜੀ, ਸੱਤ ਪਿੰਡਾਂ ਦੇ ਜਿਹੜੇ ਆ ਉਹ ਗਿਣਤੀ ਨਹੀਂ ਹੋਈ ਸਾਡੀ। ਸਾਡੇ ਉੱਥੇ 38 ਪਿੰਡ ਸੀਗੇ ਜੀ ਉਸ ਜ਼ਿਲ੍ਹਾ ਪ੍ਰੀਸ਼ਦ ਦੇ, 31 ਮਜੀਠੇ ਦੇ ਤੇ 7 ਜੰਡਿਆਲੇ ਦੇ। ਇਹਨਾਂ ਨੂੰ ਸੱਤਾਂ ਦਾ ਬਹੁਤ ਦੁੱਖ ਆ। ਤੇ 31 ਚੋਂ ਤੇ 730 ਦੀ ਲੀਡ ਨਾਲ ਤੁਸੀਂ ਹਾਰ ਗਏ ਹੋ, ਤੇ ਸੱਤਾਂ ਚੋਂ ਤੁਸੀਂ ਕਿੱਥੋਂ ਜਿੱਤ ਜਾਣਾ ਸੀ ਮੇਰਾ ਵੀਰ? ਉਹਨਾਂ ਚੋਂ ਵੀ ਸਾਡੀ ਲੀਡ ਵਧੀਆ, ਜਾ ਕੇ ਚੈੱਕ ਕਰੋ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਲੋਕਾਂ ਨੂੰ ਸਹੀ ਗੱਲ। ਯਾਰ ਹਾਰ ਗਏ ਜੇ ਫਿਰ ਕਿਹੜੀ ਗੱਲ ਹੈ, ਬਰਦਾਸ਼ਤ ਕਰੋ ਆਪਦੀ ਹਾਰ। ਇੰਨਾ ਨਾ ਝੂਠ ਮਾਰੋ। ਇੱਕ ਤਾਂ ਪੀਟੀਸੀ ਨੇ ਨਾ, ਜਿਹੜੀ ਕੋਈ ਜਿੱਦਾਂ ਮੈਂ ਵੇਖਣ ਡਿਆ ਸੁਖਬੀਰ ਬਾਦਲ ਜੇ ਕਬੂਤਰ ਵੇਖ ਲੈਂਦਾ, ਕਬੂਤਰਾਂ ਦੀਆਂ ਰੇਸਾਂ ਤੇ ਪੀਟੀਸੀ 10 ਦਿਨ ਉਹੀ ਚਲਾਈ ਜਾਂਦਾ। ਜੇ ਕਿਤੇ ਚਿੜੀਆਂ ਵੇਖ ਲੈਂਦਾ, ਕਹਿੰਦਾ ਮੈਂ ਆ ਗਿਆ ਨਾ ਪੰਜਾਬ 'ਚ, ਚਿੜੀਆਂ ਦੀਆਂ ਰੇਸਾਂ ਕਰੋ, ਉਹ ਚਿੜੀਆਂ ਦੀਆਂ ਹੀ ਫੋਟੋ ਵੀਡੀਓ। ਯਾਰ ਇੰਨਾ ਝੂਠ ਨਾ ਬੋਲੋ, ਇਸ ਤਰ੍ਹਾਂ ਹੁਣ ਨਹੀਂ ਤੁਹਾਡੇ, ਤੁਸੀਂ ਨਾ ਐਵੇਂ ਨੌਂਦਰਾਂ ਮਾਰਦੇ ਫਿਰ ਤੁਹਾਡੇ ਨੌਂਦਰ ਨਹੀਂ ਹੁਣ ਕਿਤੇ ਅੜਨੀ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਸੋ ਮੈਂ ਭਰਾਵੋ ਗੱਲ ਕਰਦਾ ਸੱਚੀ ਤੇ ਸੁੱਚੀ। ਮੈਂ ਉਦੋਂ ਦਾ ਬੋਲਿਆ ਨਹੀਂ, ਪਰ ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸਾਡੀ ਕਮਜ਼ੋਰੀ ਹੈ। ਐਵੇਂ ਦੇ ਲੂਣ ਤੇ ਲੂਣ ਗੁੰਨੀ ਜਾਂਦੇ ਜੇ, ਆਟੇ 'ਚ ਲੂਣ ਗੁੰਨਿਆ ਜਾ ਸਕਦਾ, ਨਿਰਾ ਲੂਣ ਨਹੀਂ ਗੁੰਨਿਆ ਜਾ ਸਕਦਾ ਵੀਰੋ। ਅੱਛਾ, ਮੈਡਮ ਕਹਿੰਦੇ ਸਾਡੇ ਬੰਦਿਆਂ ਨੂੰ ਸਰਟੀਫਿਕੇਟ ਨਹੀਂ ਦਿੱਤੇ। ਕਿਹੜੇ ਨੂੰ ਨਹੀਂ ਮਿਲਿਆ ਜੀ? ਜਿਹੜੇ ਜਿੱਤੇ ਆ, ਤੁਹਾਡੇ ਤਿੰਨ ਬਲਾਕ ਸੰਮਤੀ ਮੈਂਬਰ ਜਿੱਤੇ ਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਤੁਹਾਡਾ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਿਆ, ਕਿਉਂ ਨਹੀਂ ਮਿਲਿਆ ਸਰਟੀਫਿਕੇਟ? ਐਵੇਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ। ਕੁਛ ਕੁ ਇੱਕ ਉਹ ਕਹੀ ਜਾਂਦੇ ਜੀ, ਇੱਕ ਉਹ ਭੋਮੇ ਦਾ ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਕੋਈ ਹਾਰ ਗਿਆ, ਤੇ ਮੈਂ ਉਹਦੇ ਬਾਰੇ ਨਹੀਂ ਕਹਿਣਾ। ਮੈਂ ਉਹਦੇ ਬਾਰੇ ਇੰਨਾ ਹੀ ਕਹਿਣਾ ਕਿ ਗੁਰਦੁਆਰੇ ਦੀਆਂ ਰੋਟੀਆਂ ਤੀਨ ਕਾਮ ਕਰੇਨ, ਮੱਤ ਮਾਰਨ ਹੱਡ ਗਾਲਣ, ਉਦਮ ਨਾ ਦੇਣ ਰਹਿਣ। ਮੈਂ ਉਸ ਬੰਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹੁਣ ਮੇਰੇ ਵੀਰੋ, ਇਹਨਾਂ ਦਾ ਨਾ ਜਿਹੜਾ ਸੁਫੜਾ ਸਾਫ਼ ਹੋ ਗਿਆ, ਬਹੁਤ ਬੁਰੀ ਇਹਨਾਂ ਦੀ ਜਿਹੜੀ ਮਜੀਠੇ ਹਲਕੇ ਦੇ ਵਿੱਚ ਐਤਕੀ ਹਾਰ ਹੋਈ ਹੈ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚੁੱਪ ਕਰਕੇ ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਡਾ ਜੋ ਹਾਲਾਤ ਲੋਕਾਂ ਨੇ ਤੁਹਾਨੂੰ ਦੱਸ ਹੀ ਦਿੱਤੇ। ਅਜੇ ਤੇ ਤੁਸੀਂ ਕਾਂਗਰਸ ਨਾਲ ਰਲ ਗਏ, ਜੇ ਕਿਤੇ ਕਾਂਗਰਸ ਨਾਲ ਨਾ ਰਲੀ ਹੁੰਦੀ ਤੁਹਾਨੂੰ ਹੋਰ ਬੁਰੀ ਤਰ੍ਹਾਂ ਦੀ ਹਾਰ ਪੈਣੀ। ਇੱਥੇ ਜੀ ਪਰਸੈਂਟੇਜ ਬੜੀ ਘੱਟ ਹੋਈ, ਆਪਦੇ ਵੇਲੇ ਦੀਆਂ ਵੀ ਚੈੱਕ ਕਰੋ ਨਾ ਪਰਸੈਂਟੇਜ ਹੈ। ਚਲੋ ਘੱਟ ਹੋ ਗਈ, ਵੱਧ ਹੋ ਗਈ, ਵੋਟਾਂ ਹੀ ਪਈਆਂ ਨਾ, ਤੁਹਾਨੂੰ ਵੀ ਪੈ ਗਈਆਂ, ਸਾਨੂੰ ਵੀ ਪੈ ਗਈਆਂ। ਤੇ